ਉਹਨਾਂ ਨੂੰ ਆਪਦੇ ਦੋ ਤਿੰਨ ਬੰਦਿਆਂ ਤੋਂ ਸਿਵਾ ਕੁਝ ਨਹੀਂ ਨਜ਼ਰ ਆਉਂਦਾ। ਪ੍ਰਕਾਸ਼ ਕੀ ਨਾਮ ਉਹਦਾ, ਪ੍ਰਤਾਪ ਬਾਜਵੇ ਦੇ ਖਿਲਾਫ ਕੁਝ ਹੋ ਗਿਆ ਤਾਂ ਪਹੁੰਚ ਗਏ ਉੱਥੇ ਜੇ ਖੜ ਕੇ ਏਸੀਆਂ ਚੋਂ ਨਿਕਲ ਕੇ। ਆ ਬਾਕੀ ਦੀਦਾ ਨਹੀਂ ਧੱਕੇਸ਼ਾਹੀ ਦੀਦੀ ਨਹੀਂ। ਉੱਥੇ ਆਸ਼ੂ ਨੇ ਖੁਦ ਬੋਲਿਆ ਕੀ ਕੁਝ ਹੋਇਆ ਇਲੈਕਸ਼ਨ 'ਚ, ਉਹ ਤਾਂ ਹੁਣ ਆਵੀ ਦੀ ਵੀ ਲੜੀ। ਮਤਲਬ ਕਦੇ ਕਿਤੇ ਵੀ ਕੋਈ ਆਪੋਜੀਸ਼ਨ ਬੋਲੀ? ਸਿਰਫ ਆਪਦੇ ਮਸਲਿਆਂ ਤੇ ਬੋਲਦੇ ਆ। ਇਹ ਨਿਸ਼ਾਨੀਆਂ ਹੁੰਦੀਆਂ ਜਦੋਂ ਰਾਜਨੀਤਿਕ ਲੋਕ ਪੰਗੂ ਹੋ ਜਾਣ, ਫੋਰਸ ਖੁੱਲੀ ਹੋ ਜੇ ਔਰ ਲੋਕਾਂ ਤੇ ਤਸ਼ੱਦਦ ਸ਼ੁਰੂ ਹੋ ਜਾਂਦਾ। ਹਜੇ ਤਸ਼ੱਦਦ ਹੈ, ਮਾਰ ਵੀ ਦਿੱਤੇ ਨੇ, ਇਹ ਹਜੇ ਖੁੱਲ ਕੇ ਚਲਾਉਣਗੇ ਕਿਉਂਕਿ ਇਹਨਾਂ ਦਾ ਹਜੇ ਡੇਢ ਸਾਲ ਪਿਆ। ਬਦਕਿਸਮਤੀ ਨਾਲ ਜੇ ਲੋਕ ਉੱਠ ਪੈਣਗੇ, ਇਹੀ ਅਸੀਂ ਕਹਿ ਰਹੇ ਕਿ ਜੇ ਅਗਲੀ ਢੁਕਵੀਂ ਕਾਰਵਾਈ ਨਾ ਕੀਤੀ, ਜਿਹੜੀ ਅਸੀਂ ਐਫ ਆਈ ਆਰ ਚ ਕਹਿ ਲਓ ਰਿਪੋਰਟ ਕਰਾ ਰਹੇ ਹਾਂ, ਤਾਂ ਇੱਕ ਵੱਡਾ ਇਕੱਠ ਸੱਦਿਆ ਜਾਊਗਾ ਔਰ ਉਸ ਤੋਂ ਬਾਅਦ ਇਹ ਕੰਟੀਨਿਊਸਲੀ ਧਰਨਾ ਹੋਊਗਾ ਜਾਂ ਕੀ ਹੋਊਗਾ, ਤੁਹਾਨੂੰ ਅੱਗੇ ਦੱਸਦੇ ਜਾਵਾਂਗੇ।
ਜੀ, ਧੰਨਵਾਦ, ਸ਼ੁਕਰੀਆ।